ਕਰਨ ਵਾਲੇ, ਗੁਰੂ ਘਰ ਦੀ ਖੇਤੀ ਕਰਨ ਵਾਲੇ, ਜਿਨ੍ਹਾਂ ਦੇ ਮਨ ਅੰਦਰ ਕਿਸੇ ਤਰ੍ਹਾਂ ਦਾ ਵੀ ਕੋਈ ਲੋਭ ਲਾਲਚ ਨਹੀਂ ਹੈ, ਜਿਹੜੇ ਉਸ ਬ੍ਰਹਮ ਨੂੰ ਪ੍ਰਾਪਤ ਕੀਤਾ, ਉਸ ਪਰਮਾਤਮਾ ਦੇ ਗੁਣਾਂ ਨੂੰ ਜਿਨ੍ਹਾਂ ਨੇ ਪ੍ਰਾਪਤ ਕਰ ਲਿਆ।
ਇਹ ਮਜਨੂੰ ਟਿੱਲਾ ਗੁਰਦੁਆਰਾ ਹੈ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਬਾਹਰਲੀ ਸਾਈਡ ਹੈ। ਪਹਿਲੀ ਵੀਡੀਓ ਆਪਾਂ ਅੰਦਰਲੀ ਸਾਈਡ ਬਣਾਈ ਸੀ, ਇਹ ਬਾਹਰ ਦੀ ਬਾਹਰ ਵਾਲੀ ਸਾਈਡ ਹੈ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਉਹਨਾਂ ਨੇ ਬਚਨ ਕੀਤੇ ਸਨ ਕਿ ਸਤਿਗੁਰੂ ਜੀ,
ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਮਜਨੂੰ ਟਿੱਲਾ ਗੁਰਦੁਆਰਾ ਹੈ।
ਬੜੀ ਜਲਦੀ ਸੰਸਾਰ ਵਿੱਚ ਮੌਤ ਆਉਂਦੀ ਹੈ, ਇਸ ਮੌਤ ਤੋਂ ਕਿਵੇਂ ਬਚਿਆ ਜਾ ਸਕਦਾ?
ਇਹ ਮਜਨੂੰ ਟਿੱਲਾ ਹੈ ਗੁਰਦੁਆਰਾ, ਜੋ ਦਿੱਲੀ ਦੇ ਵਿੱਚ ਸੁਸ਼ੋਭਿਤ ਹੈ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਤੂੰ ਬਹੁਤ ਛੋਟਾ ਹੈ, ਤੇਰੀ ਉਮਰ ਬੜੀ ਛੋਟੀ ਹੈ ਬੂੜੇ, ਤੂੰ ਇਹ ਕਿੱਥੋਂ ਸਿੱਖਿਆ, ਕਿੱਥੋਂ ਤੈਨੂੰ ਪਤਾ ਲੱਗਾ?
ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਦਿੱਲੀ ਦੇ ਵਿੱਚ ਹੈ। ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਜੀ।
ਸਤਿਗੁਰੂ ਜੀ, ਮੈਂਨੇ ਲੱਕੜੀਆਂ ਸੜਦੀਆਂ ਹੋਈਆਂ ਵੇਖੀਆਂ, ਜਿਹੜੀਆਂ ਛੋਟੀਆਂ ਲੱਕੜੀਆਂ ਉਹ ਬੜੀ ਜਲਦੀ ਸੜ ਕੇ ਸਵਾਹ ਹੋ ਗਈਆਂ, ਵੱਡੀਆਂ ਲੱਕੜੀਆਂ ਜਿਹੜੀਆਂ ਉਹਨਾਂ ਨੂੰ ਥੋੜੀ ਦੇਰ ਲੱਗੀ।
ਇਹ ਗੁਰਦੁਆਰਾ ਦਿੱਲੀ ਦੇ ਵਿੱਚ ਸੁਸ਼ੋਭਿਤ ਹੈ। ਆਪ ਦਰਸ਼ਨ ਕਰੋ ਜੀ।
ਮੈਨੂੰ ਇਹ ਸਮਝ ਲੱਗੀ ਹੈ ਕਿ ਇਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਹੈ, ਭਾਵੇਂ ਕੋਈ ਛੋਟਾ ਹੈ ਕੋਈ ਵੱਡਾ ਹੈ, ਉਹ ਸੰਸਾਰ ਤੋਂ ਚਲੇ ਜਾਂਦਾ ਰਹਿੰਦਾ ਹੈ।
ਇਹ ਸਾਹਮਣੇ ਸਾਹਮਣੇ ਹੈਵੀ ਰੋਡ ਹੈ, ਬਾਈਪਾਸ, ਜੋ ਕਿ ਪੰਜਾਬ ਨੂੰ ਆਉਂਦਾ ਹੈ। ਇਹ ਸਾਹਮਣੇ ਗੱਡੀਆਂ ਚੱਲ ਰਹੀਆਂ ਹਨ, ਜੋ ਕਿ
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਉਹਨਾਂ ਦੇ ਨਾਲ ਬਚਨ ਕੀਤਾ ਕਿ ਬੂੜੇ, ਤੇਰੀ ਉਮਰ ਬਹੁਤ ਛੋਟੀ, ਪਰ ਤੂੰ ਗਿਆਨ ਜਿਹੜਾ ਹੈ ਇਹ ਬੁੱਢਿਆਂ ਵਾਲਾ ਰੱਖਦਾ ਹੈ, ਸੋਝੀ ਤੈਨੂੰ ਬੁੱਢਿਆਂ ਵਾਲੀ ਹੈ, ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ ਹੈ, ਤੈਨੂੰ ਬਹੁਤ ਸੋਝੀ।
ਸਾਧ ਸੰਗਤ ਜੀ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ, ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ,
ਸਤਿਗੁਰੂ ਜੀ ਨੇ ਰਹਿਮਤ ਕਰ ਦਿੱਤੀ।
ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ।
ਉਸੇ ਦਿਨ ਤੋਂ ਹੀ ਬਾਬਾ ਬੁੱਢਾ ਉਹਨਾਂ ਦਾ ਨਾਮ ਪਿਆ, ਨਾਮ ਪ੍ਰਸਿੱਧ ਹੋਇਆ ਇਤਿਹਾਸ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀਆਂ ਰਹਿਮਤਾਂ ਪ੍ਰਾਪਤ ਕੀਤੀਆਂ ਮਾਤਾ ਜੀ, ਮਾਤਾ ਗੰਗਾ ਜੀ,
ਸਾਧ ਸੰਗਤ ਜੀ, ਜੋ ਵੀਡੀਓ ਚੰਗੀਆਂ ਲੱਗਣ ਲੱਗੇ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਸੇਵਾ ਕੀਤੀ, ਪ੍ਰਸੰਨ ਕੀਤਾ ਕਿ ਇਹ ਮਹਾਨ ਦਾਤ ਪ੍ਰਾਪਤ।
ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਤਾਂ ਕਿ ਆਪ ਜੀ ਦੇ ਇਸ ਤਰ੍ਹਾਂ ਕਮੈਂਟ ਕਰਨ ਦੇ ਨਾਲ ਹੀ ਆਪਾਂ ਅੱਗੇ ਵਧਣਾ ਹੈ।
ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਆ ਕਿ ਜਦੋਂ ਸੇਵਾ
ਇਹ ਸਾਹਮਣੇ ਲੰਗਰ ਚੱਲਦਾ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ।
ਫਿਰ ਸਾਰਾ ਕੁਝ ਹੀ ਪ੍ਰਾਪਤ ਹੁੰਦਾ। ਹਰ ਜੀਉ ਆਪੇ ਬਖਸ਼ ਬਣਾਏ, ਗੁਣਹੀਨ ਹਮ ਅਪਰਾਧੀ ਭਾਏ, ਪੂਰੇ ਬਖਸ਼ ਹੈ।
ਇਹ ਸਾਹਮਣੇ ਲੰਗਰ ਚੱਲਦਾ ਹੈ ਜੀ। ਇਹ ਲੰਗਰ ਹਾਲ ਹੈ, ਇੱਧਰ ਲੰਗਰ ਹਾਲ ਹੈ। ਇਹ ਸਾਹਮਣੇ ਲੰਗਰ ਹਾਲ ਹੈ ਜੀ। ਆਪ ਦਰਸ਼ਨ ਕਰੋ। ਇਹ ਸਾਹਮਣੇ ਲੰਗਰ ਹਾਲ ਹੈ। ਇਹ ਸਾਹਮਣੇ ਲੰਗਰ ਹਾਲ ਹੈ।
ਬੋਲੀਆਂ ਮਾਰਦੇ ਸਨ,
ਇਹ ਸਾਹਮਣੇ ਲੰਗਰ ਹਾਲ ਹੈ ਜੀ। ਆਪ ਦਰਸ਼ਨ ਕਰੋ ਜੀ। ਇਹ ਸਾਹਮਣੇ ਲੰਗਰ ਹਾਲ ਹੈ।
ਐਸੀ ਮਹਾਨ
ਇੱਧਰ ਲੰਗਰ ਚੱਲਦਾ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ। ਆਪ ਲੰਗਰ ਵੀ ਛਕੋ, ਛਕ ਸਕਦੇ ਹਾਂ। ਜਦੋਂ ਵੀ ਆਈਏ, ਚੌਵੀ ਘੰਟੇ ਲੰਗਰ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਜਦੋਂ।